ਉਸ ਸਮੇਂ ਅਕਾਲੀਆਂ ਨੂੰ ਸ਼ਾਇਦ ਚਾਅ ਹੀ ਇੰਨਾ ਸੀ ਵੱਖਰੇ ਸੂਬੇ ਦਾ, ਉਹਨਾਂ ਨੂੰ ਲੱਗਦਾ ਇਹ ਸੀ ਕਿ ਜੋ ਉਹਨਾਂ ਦੀ ਦਿਲੀ ਇੱਛਾ ਸੀ ਕਿ ਇੱਕ ਵੱਖਰਾ ਸੂਬਾ ਹੋਵੇ ਜਿੱਥੇ ਸਿੱਖ ਮੈਜੋਰਿਟੀ ਦੇ ਵਿੱਚ ਹੋਣ ਤੇ ਹਮੇਸ਼ਾ ਉਹਨਾਂ ਦੀ ਸਰਕਾਰ ਹੀ ਆਏਗੀ, ਕਿਉਂਕਿ ਉਹ ਪੰਥ ਦੇ ਨਾਮ ਤੇ ਵੋਟਾਂ ਮੰਗਣਗੇ, ਸਿੱਖਾਂ ਦੀ ਪਾਰਟੀ ਅਕਾਲੀ ਦਲ ਹੈ ਤੇ ਉਹ ਹਮੇਸ਼ਾ ਸੱਤਾ ਵਿੱਚ ਰਹਿਣਗੇ। ਇਸ ਦਾ ਚਾਅ ਹੀ ਇੰਨਾ ਸੀ ਕਿ ਉਹਨਾਂ ਵੱਲੋਂ ਨਾ ਤਾਂ ਆਪਣੀ ਰਾਜਧਾਨੀ ਮੰਗੀ ਗਈ, ਨਾ ਹੀ ਹੋਰ ਮੰਗਾਂ ਦੇ ਉੱਤੇ ਮੋਹਰ ਲਗਾਈ ਗਈ। ਸਾਰੇ ਪੈਂਡਿੰਗ ਫੈਸਲੇ ਛੱਡ ਦਿੱਤੇ ਗਏ ਜੋ ਅੱਜ ਤੱਕ ਪੈਂਡਿੰਗ ਚੱਲੇ ਆ ਰਹੇ। ਇਸੇ ਤਰੀਕੇ ਦਾ ਹੀ ਚਾਅ ਸ਼ਾਇਦ 25 ਸਾਲ ਰਾਜ ਕਰਨ ਦਾ ਸੁਖਬੀਰ ਬਾਦਲ ਨੂੰ ਵੀ ਸੀ ਤੇ ਉਹ ਚਾਅ ਚਾਅ ਦੇ ਵਿੱਚ ਹੀ ਇੰਨੀਆਂ ਗਲਤੀਆਂ ਕਰ ਗਿਆ ਕਿ ਹੁਣ ਸੱਤਾ ਵਿੱਚ ਆਉਣਾ ਤਾਂ ਬਹੁਤ ਦੂਰ, ਵਿਧਾਨ ਸਭਾ ਦੀ ਇੱਕ ਸੀਟ ਜਿੱਤਣ ਵਾਸਤੇ ਵੀ ਲੇਲਣੀਆਂ ਕੱਢਣੀਆਂ ਪੈ ਰਹੀਆਂ ਨੇ, ਸਾਰਾ ਜ਼ੋਰ ਲਾਉਣਾ ਪੈ ਰਿਹਾ ਹੈ। ਇਹ ਹਾਲਾਤ ਹੋ ਗਏ। ਔਰ ਜੋ ਨੁਕਸਾਨ ਪੰਜਾਬ ਨੂੰ ਉਹ ਛੋਟਾ ਜਿਹਾ ਖਿੱਤਾ, ਉਹ ਛੋਟਾ ਜਿਹਾ ਸੂਬਾ ਬਣਨ ਦੇ ਵਿੱਚ ਹੋਏ, ਤੁਹਾਡੀ ਪੋਲੀਟੀਕਲ ਸਟਰੈਂਥ ਜਿਹੜੀ ਸੀ, ਨੰਬਰਾਂ ਦੀ ਜਿਹੜੀ ਖੇਡ ਸੀ, ਉਹਦੇ ਵਿੱਚ ਤੁਸੀਂ ਇੰਨੇ ਪਿੱਛੇ ਰਹਿ ਗਏ। 13 ਐਮਪੀ ਦੀਆਂ ਸੀਟਾਂ ਨੇ, ਜੇ ਕੋਈ ਪਾਰਟੀ ਕੋਈ ਇੱਕ ਵੀ ਸੀਟ ਨਹੀਂ ਜਿੱਤਦੀ ਤਾਂ ਵੀ ਉਹ ਸੱਤਾ ਦੇ ਵਿੱਚ ਆਉਣ ਜਾਂ ਨਾ ਆਉਣ ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿਹੜੇ ਵੱਡੇ ਸੂਬੇ ਨੇ, ਚਾਹੇ ਉਹ ਬਿਹਾਰ ਹੋਵੇ, ਉੱਤਰ ਪ੍ਰਦੇਸ਼ ਹੋਵੇ, ਮਹਾਰਾਸ਼ਟਰਾ ਹੋਵੇ, ਮੱਧ ਪ੍ਰਦੇਸ਼ ਹੋਵੇ, ਜਿੱਥੇ ਐਮਪੀਆਂ ਦੀ ਗਿਣਤੀ 80-80 ਤੱਕ ਚਲੀ ਜਾਂਦੀ ਹੈ, ਉਹ ਸੂਬੇ ਬਿਨਾਂ ਮੰਗਿਆਂ ਤੋਂ ਉਹਨਾਂ ਨੂੰ ਹਰ ਵਿੱਤੀ ਸਹਾਇਤਾ ਮਿਲਦੀ ਹੈ।